ਪੰਜਾਬ ਹਰਿਆਣਾ ਹਾਈਕੋਰਟ ਵੱਲੋਂ ਪੂਰੇ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ ਅੱਜ ਲੋਕ ਅਦਾਲਤਾਂ ਲਾਈਆਂ ਗਈਆਂ ਹਨ। ਲੋਕ ਅਦਾਲਤਾਂ ਦੇ ਵਿੱਚ ਜਿਹੜੇ ਫੈਸਲੇ ਹੁੰਦੇ ਹੈ, ਉਹ ਲੋਕਾਂ ਦੇ ਜਿਹੜੇ ਆਪਸੀ ਮਾਮੂਲੀ ਗਿਲੇ ਸ਼ਿਕਵੇ ਹੋ ਜਾਂਦੇ, ਉਹ ਵੀ ਖਤਮ ਹੋ ਜਾਂਦੇ ਹੈ ਔਰ ਪੈਸਾ ਬਚਦਾ ਹੈ, ਟਾਈਮ ਬਚਦਾ ਹੈ। ਨਹੀਂ ਤੋ ਮੁਕੱਦਮੇਬਾਜ਼ੀ ਹੋਣ ਦੇ ਬਾਅਦ ਪੁਲਿਸ ਕੋਲ ਪਹਿਲੇ ਲੋਕ ਭੱਜੇ ਰਹਿੰਦੇ ਹੈ, ਉਸਕੇ ਬਾਅਦ ਅਦਾਲਤਾਂ 'ਚ ਚੱਕਰ ਲਾਣੇ ਪੈਂਦੇ ਹੈ। ਲੇਕਿਨ ਲੋਕ ਅਦਾਲਤ ਦੇ ਵਿੱਚ ਜਿਹੜਾ ਮਾਮਲਾ ਆ ਗਿਆ, ਉਹ ਦੋਹਾਂ ਪਾਰਟੀਆਂ ਦੀ ਸਹਿਮਤੀ ਨਾਲ ਉਹ ਫੈਸਲੇ ਕਰਵਾਏ ਜਾਂਦੇ ਹੈ ਜੱਜ ਸਾਹਿਬਾਨ ਵੱਲੋਂ, ਜਿਸ ਦੇ ਨਾਲ ਜਿਹੜਾ ਪਾਰਿ- ਪਰਿਵਾਰਕ ਰਿਸ਼ਤਾ ਹੈ ਉਹਨਾਂ ਦਾ, ਆਸ ਪੜੋਸ 'ਚ ਰਹਿਣ ਵਾਲੇ ਲੋਕ ਹੁੰਦੇ ਹੈ, ਪਿੰਡਾਂ 'ਚ ਹੈ ਖਾਸ ਤਰ, ਜਿਹੜੇ ਮਾਮੂਲੀ ਤਕਰਾਰ ਦੇ ਬਾਅਦ ਮਨਮੁਟਾਵ ਹੋ ਜਾਂਦਾ ਹੈ, ਉਹ ਵੀ ਨਹੀਂ ਰਹਿੰਦਾ, ਉਹ ਕਾਇਮ ਰਹਿੰਦਾ ਹੈ ਆਪਸੀ ਭਾਈਚਾਰਾ।
ਇਹਦੇ ਬਹੁਤ ਫਾਇਦੇ ਆ ਜੀ। ਇਸ ਕੀ ਇੱਕ ਤਾਂ ਆਪਸੀ ਜਿਹੜਾ ਭਾਈਚਾਰਾ ਉਹ ਕਾਇਮ ਰਹਿੰਦਾ, ਦੂਜਾ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਉਹ ਬਚਦੀ ਹੈ, ਪੈਸਾ ਬਚਦਾ, ਸਮਾਂ ਬਚਦਾ। ਇਸ ਲਈ ਲੋਕਾਂ ਨੂੰ ਲੋਕ ਅਦਾਲਤ ਰਾਹੀਂ ਜਿੰਨੇ ਵੀ ਆ ਫੈਸਲੇ, ਉਹ ਲਾਭ ਲੈਣਾ ਚਾਹੀਦਾ ਲੋਕ ਅਦਾਲਤਾਂ ਦਾ, ਔਰ ਵੱਧ ਤੋਂ ਵੱਧ ਜਿੰਨੇ ਵੀ ਆ ਲੋਕ ਅਦਾਲਤਾਂ ਰਾਹੀਂ ਜਿੰਨਾ ਫੈਸਲਾ ਹੋ ਜੇ, ਉਹ ਸਭ ਤੋਂ ਵਧੀਆ ਹੁੰਦਾ।
ਠੀਕ ਹੈ। ਰੰਧਾਵਾ ਸਾਹਿਬ, ਅੱਜ ਲੋਕ ਅਦਾਲਤ ਹੈ, ਲੋਕ ਅਦਾਲਤਾਂ ਦੇ ਪਬਲਿਕ ਨੂੰ ਕਿੰਨੇ ਫਾਇਦੇ ਹੈ ਔਰ ਕਿੰਨਾ ਫਾਇਦਾ ਹੁੰਦਾ ਹੈ?
ਲੋਕ ਅਦਾਲਤ ਦਾ ਕਨਸੈਪਟ ਜਿਹੜਾ ਇਹ ਲੋਕਾਂ ਦੀ ਭਲਾਈ ਲਈ ਤਿਆਰ ਕੀਤਾ ਗਿਆ, ਜੁਡੀਸ਼ਰੀ ਵੱਲੋਂ ਕੰਸੈਪਟ ਹੈ। ਇਹਦੇ ਤਹਿਤ ਲੋਕਾਂ ਨੂੰ ਸਸਤਾ, ਸਪੀਡਲੀ ਨਿਆਂ ਨਿਆਂ ਜਿਹੜਾ ਉਹ ਮਿਲਦਾ ਹੈ ਅਤੇ ਲੋਕਾਂ ਦਾ ਜਿਹੜਾ ਕੋਈ ਟਾਈਮ ਵੇਸਟ ਹੋਣ ਤੋਂ, ਮਨੀ ਵੇਸਟ ਹੋਣ ਤੋਂ ਬਚ ਜਾਂਦੀ ਹੈ ਅਤੇ ਦੋਨਾਂ ਧਿਰਾਂ ਨੂੰ, ਕਿਉਂਕਿ ਇੱਕ ਸਮਝੌਤੇ ਤਹਿਤ, ਕੰਪਰੋਮਾਈਜ਼ ਤਹਿਤ ਕੋਈ ਸਮਝੌਤਾ, ਜਦੋਂ ਕੋਈ ਕੇਸ ਨਿਬੜਦਾ, ਉਹ ਤੋਂ ਬਾਅਦ ਕਿਸੇ ਪਾਰਟੀ ਨੂੰ ਇੱਕ ਦੂਜੇ ਨਾਲ ਕੋਈ ਗਰਜ ਨਹੀਂ ਰਹਿੰਦੀ ਹੈਗੀ। ਅੱਜ ਸਾਡੀ ਕੋਰਟ, ਜੁਡੀਸ਼ੀਅਲ ਕੋਰਟ Samana ਦੇ ਵਿੱਚ ਚਾਰ ਬੈਂਚ ਜਿਹੜੇ ਨੇ, ਚਾਰੋਂ ਦੇ ਚਾਰੋਂ ਜੱਜ ਸਾਹਿਬਾਨ ਦੇ ਬੈਂਚ ਜਿਹੜੇ ਨੇ, ਉਹ ਲੋਕ ਅਦਾਲਤ ਦੇ ਲੱਗੇ ਹੋਏ ਨੇ, ਜਿਹਦੇ ਤਹਿਤ ਮੈਨੂੰ ਲੱਗਦਾ ਵੀ ਸੈਂਕੜਿਆਂ ਦੇ ਕੇਸਾਂ ਦੇ ਫੈਸਲੇ ਜਿਹੜੇ ਨੇ ਭਾਈਚਾਰਕ ਤੌਰ 'ਤੇ ਸਾਂਝ ਦੇ ਨਾਲ ਕਰਵਾਏ ਜਾ ਰਹੇ ਨੇ, ਜਿਹਦਾ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੈ ਅਤੇ ਇਹਦੇ ਨਾਲ ਲੋਕਾਂ ਦਾ ਸਮਾਂ ਬਰਬਾਦ ਹੋਣ ਤੋਂ, ਪੈਸਾ ਬਰਬਾਦ ਹੋਣ ਤੋਂ ਅਤੇ ਲੋਕਾਂ ਦਾ ਆਪਸੀ ਮਨ ਦੀ ਕੁੜੱਤਣ ਦੂਰ ਹੋ ਜਾਂਦੀ ਹੈ। ਇਸ ਤਰ੍ਹਾਂ ਸਾਰੇ ਤਰ ਲੋਕਾਂ ਨੂੰ ਇਹਨਾਂ ਦਾ ਫਾਇਦਾ ਲੈਣਾ ਚਾਹੀਦਾ।
ਠੀਕ ਠੀਕ ਹੈ। ਚੋਪੜਾ ਸਾਹਿਬ, ਜਿਸ ਤਰ੍ਹਾਂ ਮਾਮੂਲੀ ਮਾਮੂਲੀ ਮਾਮਲੇ ਹੁੰਦੇ, ਛੋਟੇ ਮੋਟੇ ਤਕਰਾਰ ਦੇ ਆ ਜਾਂਦੇ, ਸੱਤ ਇਕਵੰਜਾ ਛੋਟੇ ਮੋਟੇ, ਉਹ ਇੱਥੇ ਆਉਣ ਦੇ ਕਿਸ ਤਰ੍ਹਾਂ ਨਿਬੜ ਜਾਂਦੇ ਆ ਔਰ ਉਹਨਾਂ ਦਾ ਮੰਨ ਲਓ ਤੁਸੀਂ ਦੇਖਦੇ ਹੋ ਵੀ ਜਿਹੜਾ ਆਪਸੀ ਹੁੰਦਾ ਉਹਨਾਂ ਦਾ ਪੜੋਸ 'ਚ ਰਹਿਣ ਵਾਲਾ,
ਅੱਜ ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਦੇ ਮੁਤਾਬਕ ਪੂਰੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਵੱਖ-ਵੱਖ ਅਦਾਲਤਾਂ ਲੱਗੀਆਂ ਹਨ, ਜਿਹਦੇ ਵਿੱਚ ਲੋਕ ਅਦਾਲਤ ਦਾ ਜਿਹੜਾ ਖੇਤਰ ਹੈ, ਬਹੁਤ ਵੱਡਾ ਇੱਕ ਆਪਣੇ ਆਪ ਦੇ ਵਿੱਚ ਖੇਤਰ ਮੰਨਿਆ ਜਾਂਦਾ। ਲੋਕ ਅਦਾਲਤਾਂ ਵਿੱਚ
ਅਬਾਊਟ ਕਿੰਨੇ ਕੇਸ ਲੱਗ ਜਾਂਦੇ ਹੋਣਗੇ ਇਹ, ਮੰਨ ਲਓ ਸਾਰੇ ਪੰਜਾਬ 'ਚ ਹੀ ਲਾਈਏ ਜਾਂ ਆਪਾਂ ਅਬਾਊਟ ਥੋੜ੍ਹਾ ਜਿਹਾ?
ਇਹਦੀ ਜਿਹੜੀ ਸੰਖਿਆ ਲੋਕ ਅਦਾਲਤ ਦੀ, ਇਹਨੂੰ ਆਪਾਂ ਕਾਊਂਟ ਨਹੀਂ ਕਰ ਸਕਦੇ, because ਕਿਉਂਕਿ ਜਿਹੜੀ ਲੋਕ ਅਦਾਲਤ ਦੇ ਵਿੱਚ ਮੈਟਰ ਕੰਪਰੋਮਾਈਜ਼ ਜ਼ਿਆਦਾ ਲੱਗਦੇ ਨੇ, ਜਿਹਦੇ ਵਿੱਚ ਆਪਕ ਤੌਰ 'ਤੇ ਜਿਵੇਂ ਸਾਡੇ ਪ੍ਰਧਾਨ ਜੀ ਰੰਧਾਵਾ ਸਾਹਿਬ ਨੇ ਦੱਸਿਆ, ਭਾਈਚਾਰਕ ਤੌਰ ਦੇ ਉੱਤੇ ਜਿਹੜੇ ਮੈਟਰ ਨੇ ਇਹ ਨਿਬੜਦੇ ਨੇ। ਇਹਦੇ ਵਿੱਚ ਜਿਹੜੇ ਮਨਮੁਟਾਵ ਨੇ ਉਹਨਾਂ ਦੇ ਉਹਨਾਂ ਨੂੰ ਲੈ ਕੇ ਮਨਮੁਟਾਵ ਆਪਸ 'ਚ ਦੋਨੇ ਧਿਰਾਂ ਦਾ ਖਤਮ ਹੋ ਜਾਂਦਾ, ਪੈਸੇ ਦੀ ਬਚਤ ਹੈ ਉਹ ਖਤਮ ਹੋ ਜਾਂਦੀ ਹੈ, ਸਮੇਂ ਦੀ ਬਚਤ ਹੈ, ਅਤੇ ਜਿਹੜੇ ਕੋਰਟਾਂ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਜਲਦੀ ਤੌਰ 'ਤੇ ਨਿਪਟਾਰੇ ਦੇ ਸਾਹਮਣੇ ਦੇ ਵਿੱਚ ਆਉਂਦੇ ਨੇ।
ਇਸਕੇ ਬਾਅਦ ਦਲੀਲ ਅਪੀਲ ਕਰ ਸਕਦਾ ਹੈ ਇਸ ਫੈਸਲੇ ਕੇ ਬਾਅਦ?
ਨਹੀਂ, ਇਸ ਤੇ ਇਸ ਤੋਂ ਬਾਅਦ ਜਦੋਂ ਦੋਨੇ ਧਿਰਾਂ ਦਾ ਆਪਸ ਦੇ ਵਿੱਚ ਜਦੋਂ ਮਾਨਯੋਗ ਅਦਾਲਤ ਦੇ ਵਿੱਚ ਬਹਿ ਕੇ ਫੈਸਲਾ ਹੋ ਜਾਂਦਾ, ਇਹਦਾ ਤਾਂ ਕੋਈ ਦਲੀਲ ਅਪੀਲ ਦੇ ਉੱਪਰ ਦੋਨੇ ਧਿਰਾਂ 'ਚ ਕੋਈ ਜਾਣਦਾ ਨਹੀਂ।
ਠੀਕ ਹੈ, ਠੀਕ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.